ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thinkverse Punjabi channel ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਦੁਨੀਆ ਦੇ ਪੰਜ ਸਭ ਤੋਂ ਖਤਰਨਾਕ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਡੈਡਲੀ ਸ਼ਹਿਰ, ਜਿੱਥੇ ਕਿਸੇ ਵੀ ਟਾਈਮ ਕਿਸੇ ਦੀ ਵੀ ਗੋਲੀ ਮਾਰ ਜਾਂਦੀ ਹੈ, ਕਿਸੇ ਦੀ ਵੀ ਮੌਤ ਹੋ ਸਕਦੀ ਹੈ। ਜ਼ਰੂਰੀ ਨਹੀਂ ਹੈਗਾ ਕਿ ਤੁਹਾਡਾ ਕਿਸੇ ਨਾਲ ਕੋਈ ਰੌਲਾ ਹੀ ਹੋਵੇ। ਗਲਤ ਟਾਈਮ 'ਤੇ ਤੁਸੀਂ ਘਰੋਂ ਬਾਹਰ ਨਿਕਲਣ ਨਾਲ ਵੀ ਮੌਤ ਹੋ ਸਕਦੀ ਹੈ, ਗਲਤ ਟਾਈਮ 'ਤੇ ਤੁਸੀਂ ਕਿਸੇ ਜਗ੍ਹਾ 'ਤੇ ਜਾਓ, ਉਹ ਉੱਥੇ ਜਾਣ ਦੀ ਗਲਤੀ ਕਰਕੇ ਮੌਤ ਹੋ ਸਕਦੀ ਹੈ। ਹੁਣ ਜਿਵੇਂ ਬਹੁਤ ਸਾਰੇ ਕਹਿੰਦੇ ਨੇ ਕਿ ਯੂਪੀ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਐਵੇਂ ਦੇ ਸ਼ਹਿਰ ਹੈਗੇ ਨੇ ਜਿੱਥੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਖਤਰਾ ਹੁੰਦਾ ਜਾਂ ਫਿਰ ਕਹਿ ਸਕਦੇ ਕਿ ਮੌਤ ਬਹੁਤ ਈਜ਼ੀਲੀ ਹੋ ਜਾਂਦੀ ਹੈ, ਕਿਤੇ ਵੀ ਗੋਲੀ ਚੱਲ ਸਕਦੀ ਹੈ। ਅਤੇ ਇਸ ਵੀਡੀਓ ਦੇ ਵਿੱਚ ਪਤਾ ਚੱਲੂਗਾ ਕਿ ਹਾਂ, ਪੰਜਾਬ ਜਾਂ ਫਿਰ ਇੰਡੀਆ ਦਾ ਕਿੰਨਵਾਂ ਨੰਬਰ ਆ ਇਹਨਾਂ ਸਿਟੀਆਂ ਦੇ ਵਿੱਚ। ਅਤੇ ਪਹਿਲੀ ਜਿਹੜੀ ਕੰਟਰੀ ਹੈਗੀ ਆ, ਉਹਦਾ ਨਾਮ ਹੈਗਾ ਕੈਰਾਕਸ, ਵੈਨਜ਼ੂਏਲਾ ਦੇ ਵਿੱਚ। ਵੈਨਜ਼ੂਏਲਾ ਦੇਸ਼ ਆ, ਉੱਥੇ ਇੱਕ ਕੈਰਾਕਸ ਨਾਮ ਦੀ ਸਿਟੀ ਆ ਜਿੱਥੇ ਆਪਾਂ ਕਹਿ ਸਕਦੇ ਕਿ ਦੁਨੀਆ ਦੀ ਆਫੀਸ਼ੀਅਲੀ ਸਭ ਤੋਂ ਡੇਂਜਰਸ ਸ਼ਹਿਰ ਆ। ਉੱਥੇ ਕਿ ਕ੍ਰਾਈਮ ਰੇਟ ਇੰਨਾ ਕਿ ਉੱਥੇ ਪੁਲਿਸ ਵੀ ਉਸ ਏਰੀਆ ਦੇ ਵਿੱਚ ਨਹੀਂ ਆਉਂਦੀ ਹੈਗੀ। ਹੁਣ ਵੈਨਜ਼ੂਏਲਾ ਦੇ ਉਸ ਕੈਰਾਕਸ ਸਿਟੀ ਦੇ ਵਿੱਚ ਪੁਲਿਸ ਜਾਂਦੀ ਹੀ ਨਹੀਂ। ਅਤੇ ਉੱਥੇ ਕਹਿੰਦੇ ਨੇ ਕਿ ਹਰ ਇੱਕ ਲੱਖ ਲੋਕਾਂ ਦੇ ਵਿੱਚ ਲਗਭਗ ਹਰ ਸਾਲ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਮਰਡਰ ਉੱਥੇ ਪੱਕੇ ਨੇ ਹਰ ਲੱਖ ਦੇ ਵਿੱਚੋਂ। ਜੇ ਉਸ ਸ਼ਹਿਰ ਦੇ ਵਿੱਚ ਪੰਜ ਲੱਖ ਬੰਦਾ ਰਹਿ ਰਿਹਾ ਤਾਂ ਕਹਿ ਸਕਦੇ ਹੋ ਕਿ ਲਗਭਗ ਸਾਢੇ ਛੇ ਸੌ ਜਾਂ ਸੱਤ ਸੌ ਬੰਦੇ ਦੀ ਮੌਤ ਉੱਥੇ ਹੋ ਜਾਂਦੀ ਹੈ ਹਰ ਸਾਲ। ਜਾਂ ਫਿਰ ਆਪਾਂ ਗੱਲ ਕਰੀਏ ਹਰੇਕ ਮਹੀਨੇ ਪੰਜਾਹ ਸੱਠ ਬੰਦਿਆਂ ਦੀ ਉੱਥੇ ਮੌਤ ਹੁੰਦੀ ਹੁੰਦੀ ਆ। ਇੰਨਾ ਖਤਰਨਾਕ ਸ਼ਹਿਰ ਜਿੱਥੇ ਗਲਤੀ ਨਾਲ ਵੀ ਜਾਣਾ ਸੰਭਵ ਨਹੀਂ ਹੈਗਾ, ਉੱਥੇ ਪੁਲਿਸ ਵੀ ਨਹੀਂ ਜਾਂਦੀ ਹਥਿਆਰ ਲੈ ਕੇ। ਕਿਡਨੈਪਿੰਗ ਤਾਂ ਇੰਨੀ ਕੁ ਕਾਮਨ ਆ ਕਿ ਉੱਥੇ ਰਿਚ ਲੋਕ ਵੀ ਆਪਦੇ ਬੱਚਿਆਂ ਨੂੰ ਸਕੂਲ ਭੇਜਣ ਵਾਸਤੇ ਜਾਂ ਕਾਲਜ ਭੇਜਣ ਵਾਸਤੇ ਨਾਲ ਗਾਰਡ ਭੇਜਦੇ ਨੇ ਤਾਂ ਕਿ ਉਹਨਾਂ ਦੇ ਬੱਚਿਆਂ ਦੀ ਕਿਡਨੈਪਿੰਗ ਨਾ ਹੋ ਜਾਏ। ਵੈਨਜ਼ੂਏਲਾ ਦੀ ਇਕੋਨਮੀ ਵੀ ਕ੍ਰੈਸ਼ ਹੋ ਗਈ, ਬਲੈਕ ਮਾਰਕੀਟ, ਡਰੱਗ ਜਾਂ ਫਿਰ ਕਹਿ ਸਕਦੇ ਹਾਂ ਕਿ ਗੈਂਗ, ਉੱਥੇ ਸਭ ਕੁਛ ਓਪਨ ਆ। ਕੈਰਾਕਸ 'ਚ ਇੱਕ ਨੋਰਮਲ ਬੰਦਾ, ਜਿਵੇਂ ਆਪਾਂ ਕਈ ਕਹਿੰਦੇ ਨਾ ਕਿ ਕਈ ਸਿਟੀਆਂ ਦੇ ਵਿੱਚ ਵੂਮਨ ਦਾ ਦਿਨ ਦੇ ਵਿੱਚ ਜਾਂ ਇਕੱਲੀ ਬਾਹਰ ਨਿਕਲਣਾ ਸੇਫ ਨਹੀਂ ਗਾ, ਉੱਥੇ ਬੰਦਿਆਂ ਦਾ ਵੀ ਬਾਹਰ ਨਿਕਲਣਾ ਸੇਫ ਨਹੀਂ ਹੈਗਾ। ਦੂਜੇ ਨੰਬਰ 'ਤੇ ਜਿਹੜੀ ਸਿਟੀ ਆਉਂਦੀ ਹੈ ਉਹ ਹੈਗੀ ਟਿਜ਼ੂਆਨਾ, ਮੈਕਸੀਕੋ ਦੀ ਸਿਟੀ ਆ। ਤੁਸੀਂ ਕਹਿ ਸਕਦੇ ਕਿ ਯੂ ਐਸ ਏ ਦੇ ਬਾਰਡਰ 'ਤੇ, ਜਿੱਥੋਂ ਆਪਣੇ ਮੁੰਡੇ ਡੋਂਕੀਆਂ ਲਾ ਲਾ ਜਾਂਦੇ ਨਾ, ਉਹ ਸਿਟੀਆਂ ਦੇ ਵਿੱਚੋਂ ਇੱਕ ਸਿਟੀ ਹੈ ਟਿਜ਼ੂਆਨਾ। ਹੁਣ ਇੱਥੇ ਕੀ ਹਰ ਸਾਲ ਇੱਕ ਲੱਖ ਦੇ ਵਿੱਚ ਸੌ ਬੰਦੇ ਦਾ ਮਰਡਰ ਹੁੰਦਾ ਅਤੇ ਉੱਥੇ ਸਿਰਫ ਮਾਫੀਆਜ਼ ਦਾ ਰੂਲ ਚੱਲਦਾ ਹੈ ਨਾ। ਪਬਲਿਕ ਸ਼ੂਟਿੰਗ ਰੋਜ਼ ਦਾ ਸੀਨ ਆ ਉੱਥੇ, ਕਿਸੇ ਵੀ ਦਿਨ ਕਿਸੇ ਬੰਦੇ ਦੀ ਮੌਤ ਹੋ ਸਕਦੀ ਆ। ਡੇਲੀ ਇੱਕ ਜਾਂ ਦੋ ਬੰਦੇ ਦੀ ਉੱਥੇ ਮੌਤ ਨੋਰਮਲੀ ਹੋ ਜਾਂਦੀ ਹੈ ਪਬਲਿਕ ਦੇ ਸ਼ੂਟਿੰਗ ਦੇ ਨਾਲ। ਉੱਥੇ ਕੰਮ ਵੀ ਹੈਗਾ, ਉੱਥੇ ਪੈਸਾ ਕਮਾਉਣ ਦਾ ਚਾਂਸ ਵੀ ਹੈਗਾ, ਉੱਥੇ ਲੋਕ ਬਹੁਤ ਸਾਰੇ ਜਾਂਦੇ ਨੇ ਪੈਸਾ ਕਮਾਉਣ। ਹੁਣ ਕਈ ਬੰਦੇ ਜਿਹੜੇ ਲਾਈਫ ਤੋਂ ਅੱਕੇ ਨੇ, ਉੱਥੇ ਚੱਲ ਜਾਣਗੇ। ਬਟ ਉੱਥੇ ਇਹ ਹੈ ਕਿ ਜੇ ਤੁਸੀਂ ਕਿਸੇ ਨੂੰ ਗੁੱਸੇ 'ਚ ਝਾਕ ਵੀ ਪਵੇ, ਉਹਨੇ ਵੀ ਪਿਸਤੌਲ ਕੱਢ ਕੇ ਗੋਲੀ ਮਾਰ ਦੇਣੀ ਆ।
ਤਾਂ ਉੱਥੇ ਇਹ ਆ ਕਿ ਪੈਸਾ ਤਾਂ ਹੈਗਾ ਬਟ ਲਾਈਫ the guarantee ਸ਼ਾਮ ਤੱਕ ਦੀ ਨਹੀਂ ਹੈਗੀ। ਹੁਣ ਜੇ ਉੱਥੇ ਲੋਕਲ ਲੋਕ ਨੇ ਜਿਹੜੇ, ਉਹ ਕਈ ਵਾਰ ਗਰੋਸਰੀ ਲੈਣ ਜਾਂਦੇ ਨੇ, ਸਬਜ਼ੀ ਭਾਜੀ ਲੈਣ ਜਾਂਦੇ ਨੇ, ਉਹ ਵਾਪਸ ਨਹੀਂ ਆਉਂਦੇ ਹੈਗੇ। ਉਹ ਐਂ ਨਹੀਂ ਪਤਾ ਕਿਸੇ ਗੋਭੀ ਦੇ ਫੁੱਲ ਵਿੱਚ ਲੜਾਈ ਹੋ ਜਾਏ ਅਤੇ ਗੋਲੀ ਚੱਲ ਜੇ। ਉਸ ਤੋਂ ਬਾਅਦ ਉੱਥੇ ਦੀ ਹੁਣ ਪੁਲਿਸ ਆ, ਹੁਣ ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਸੀ ਕੈਰਾਕਸ ਦੇ, ਉੱਥੇ ਪੁਲਿਸ ਜਾਂਦੀ ਨਹੀਂ। ਇੱਥੇ ਕੀ ਆ, ਪੁਲਿਸ ਕਰਪਟ ਆ, ਕੋਈ ਮਤਲਬ ਹੀ ਨਹੀਂ ਹੈਗਾ। ਪੁਲਿਸ ਕਰਪਟ ਆ, ਕੋਰਟ ਸਿਸਟਮ ਫੇਲ ਆ, ਅਤੇ ਜਿਹਦੇ ਕਰਕੇ ਕੋਈ ਕਈ ਵਾਰ ਟੂਰਿਸਟ ਹੁੰਦੇ ਨੇ ਜਾਂ ਬਾਈਕਰ ਜਾਂਦੇ ਨੇ ਜਾਂ ਘੁੰਮਣ ਜਾਂਦੇ ਨੇ, ਬਲੋਗਰ ਜਾਂਦੇ ਨੇ, ਉਹਨਾਂ ਦੇ ਵੀ ਉੱਥੇ ਕਹਿ ਸਕਦੇ ਕਿ ਲਾਈਫ ਨਹੀਂ ਹੈਗੀ, ਕਿਸੇ ਵੀ ਟਾਈਮ ਮੌਤ ਹੋ ਸਕਦੀ ਹੈ। ਬਹੁਤ ਸਾਰੇ ਅਣਜਾਣ ਲੋਕ ਜਿਹੜੇ ਗਲਤੀ ਨਾਲ ਉੱਥੇ ਐਂਟਰ ਹੋ ਗਏ, ਉਹਨਾਂ ਦਾ ਵਾਪਸ ਮੁੜਨਾ ਤੈਅ ਨਹੀਂ ਹੈਗਾ, ਕੁਛ ਵੀ ਹੋ ਸਕਦਾ। ਹੁਣ ਤੀਸਰੀ ਕੰਟਰੀ ਤੁਸੀਂ ਸੁਣੀ ਹੋਊਗੀ, ਕੇਪ ਟਾਊਨ। ਮੋਸਟਲੀ ਜਿਹੜੇ ਲੋਕ ਕ੍ਰਿਕਟ ਦੇਖਦੇ ਨੇ ਜਾਂ ਕ੍ਰਿਕਟ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਕੇਪ ਟਾਊਨ ਸਾਊਥ ਅਫਰੀਕਾ ਦਾ ਇੱਕ ਸ਼ਹਿਰ ਆ ਜਿੱਥੇ ਮੋਸਟਲੀ ਕ੍ਰਿਕਟ ਵੀ ਹੁੰਦੀ ਆ। ਕੇਪ ਟਾਊਨ ਜੇ ਤੁਸੀਂ ਦੇਖੋਗੇ ਕ੍ਰਿਕਟ ਵਾਲੇ ਉਹਦੇ ਵਿੱਚ ਵੀ ਕੈਮਰੇ ਦਿਖਾ ਦਿੰਦੇ ਨੇ ਨਾ ਕਿ ਬਹੁਤ ਸੋਹਣੇ ਸੋਹਣੇ ਉੱਥੇ ਸ਼ਹਿਰ ਬਹੁਤ ਸੋਹਣਾ, ਉੱਥੇ ਪਹਾੜ ਵੀ ਨੇ, ਉੱਥੇ ਬੀਚਾਂ ਵੀ ਨੇ, ਉੱਥੇ ਦਾ ਮੌਸਮ ਇੰਨਾ ਸੋਹਣਾ, ਮਤਲਬ ਉਹ ਸ਼ਹਿਰ ਇੰਨਾ ਕੁ ਜ਼ਿਆਦਾ ਡਿਵੈਲਪ ਆ ਅਤੇ ਉੱਥੇ ਗੈਂਗਸ ਦਾ ਕਬਜ਼ਾ, ਜਿਵੇਂ ਆਪਾਂ ਕਹਿ ਸਕੀਏ ਵੱਡੇ ਵੱਡੇ ਜਿਹੜੇ ਲੋਕ ਹੁੰਦੇ ਨੇ, ਜਿਵੇਂ ਗੈਂਗ ਦਾ ਨੈਟਵਰਕ ਹੋ ਗਿਆ, ਅੰਡਰ ਅੰਡਰਵਰਲਡ ਹੋ ਗਿਆ, ਉਹ ਸਾਰਾ ਕੁਛ ਉਹਨਾਂ ਦੇ ਅੰਡਰ ਹੀ ਚੱਲ ਰਿਹਾ। ਹੁਣ ਉੱਥੇ ਕਲਰਡ ਗੈਂਗ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਕ੍ਰਿਕਟ ਦੀ ਸਾਊਥ ਅਫਰੀਕਾ ਦੀ ਟੀਮ ਦੇ ਵਿੱਚ ਕੋ ਕਾਲੇ ਵੀ ਹੁੰਦੇ ਨੇ ਅਤੇ ਗੋਰੇ ਵੀ ਹੁੰਦੇ ਨੇ। ਤਾਂ ਉੱਥੇ ਕੀ ਆ, ਬਹੁਤ ਸਾਰੇ ਮੁਸਲਮ ਮੁਸਲਿਮ ਹੁੰਦੇ ਨੇ ਜਾਂ ਫਿਰ ਕ੍ਰਿਸਚਨ ਵੀ ਹੈਗੇ ਨੇ, ਉਹਨਾਂ ਦਾ ਆਪਸ ਦੇ ਵਿੱਚ ਰੌਲਾ, ਕੋਈ ਗੈਂਗ ਕਾਲਿਆਂ ਦਾ, ਕੋਈ ਗੋਰਿਆਂ ਦਾ, ਕੋਈ ਅਲੱਗ ਧਰਮ ਵਾਲਿਆਂ ਦਾ, ਤਾਂ ਉਹਨਾਂ ਦੇ ਆਪਸ ਦੇ ਵਿੱਚ ਗੈਂਗ ਹੈਗੇ ਨੇ, ਆਪਣੇ ਆਪਣੇ ਏਰੀਏ ਵੰਡੇ ਹੋਏ ਨੇ ਅਤੇ ਜਿਹਦੇ ਕਰਕੇ ਉਹਨਾਂ ਦੇ ਵਿੱਚ ਮਰਡਰ ਹੁੰਦੇ ਰਹਿੰਦੇ ਨੇ। ਜੇ ਆਪਾਂ ਗੱਲ ਕ੍ਰਾਈਮ ਰੇਟ ਦੀ ਕਰੀਏ ਤਾਂ ਹਰ ਲੱਖ ਦੇ ਵਿੱਚ ਸੱਠ ਮਰਡਰ ਹੋਣੇ ਹੀ ਹੋਣੇ ਨੇ। ਅਤੇ ਰੋਬਰੀ ਹੋ ਗਈ, ਕਾਰ ਜੈਕਿੰਗ ਹੋ ਗਈ ਜਾਂ ਕਿਡਨੈਪਿੰਗ ਹੋ ਗਈ, ਇਹ ਤਾਂ ਨੋਰਮਲ ਆ, ਇਹਨੂੰ ਤਾਂ ਉਹ ਗਿਣਦੇ ਹੀ ਨਹੀਂ ਹੈਗੇ, ਉਹ ਮਰਡਰ ਨੂੰ ਹੀ ਗਿਣਦੇ ਨੇ ਬਸ। ਅਤੇ ਸ਼ੌਕਿੰਗ ਗੱਲ ਇਹ ਹੈ ਕਿ ਟੂਰਿਸਟ ਏਰੀਆ 'ਚ ਦਿਨ 'ਚ ਸੇਫ ਆ, ਪਰ ਸ਼ਾਮ ਤੋਂ ਬਾਅਦ ਉੱਥੇ ਕੋਈ ਸੇਫਟੀ ਨਹੀਂ ਹੈਗੀ। ਹੁਣ ਕਈ ਵਾਰ ਕੋਈ ਬੰਦਾ ਗਲਤ ਫੋਨ ਵੀ ਚੱਕ ਕੇ ਬਾਹਰ ਨਿਕਲ ਜੇ ਤਾਂ ਉੱਥੇ ਇਹ ਨਹੀਂ ਪਤਾ ਕਿ ਨਾਲ ਦੀ ਨਾਲ ਗੋਲੀ ਚੱਲ ਜੇ, ਮੌਤ ਹੋ ਜਾਂਦੀ ਹੈ। ਜਿਵੇਂ ਮੈਂ ਕਿਹਾ ਨਾ, ਉਹ ਰੋਬਰੀ ਨੂੰ ਨਹੀਂ ਗਿਣਦੇ, ਉਹ ਗੋਲੀਆਂ ਨੂੰ ਗਿਣਦੇ ਨੇ। ਹੁਣ ਜੇ ਆਪਾਂ ਗੱਲ ਕਰੀਏ ਕੇਪ ਟਾਊਨ ਦੀ, ਆਪਾਂ ਬਿਊਟੀ, ਇੰਨਾ ਸੋਹਣਾ ਸ਼ਹਿਰ ਆ, ਉਹਦੇ ਵਿੱਚ ਮੌਤ ਲੁਕੀ ਹੋਈ ਆ, ਤਾਂ ਉੱਥੇ ਜਾਣਾ ਈਜ਼ੀ ਨਹੀਂ ਹੈਗਾ। ਅਗਲਾ ਸ਼ਹਿਰ ਹੈਗਾ ਆਪਣਾ ਸਿਊਡੈਡ ਜੁਆਰੇਜ਼, ਮੈਕਸੀਕੋ ਦਾ ਸ਼ਹਿਰ ਹੈ ਇਹ। ਹੁਣ ਇੱਥੇ ਇਹ ਦੁਨੀਆ ਦਾ ਇੱਕ ਪੂਰਾ ਕਹਿ ਸਕਦਾ ਇਨਫੇਮਸ ਸ਼ਹਿਰ ਆ, ਜਿ ਜਿਹਨੂੰ murder capital of the world ਵੀ ਕਿਹਾ ਜਾਂਦਾ ਸੀ ਇੱਕ ਟਾਈਮ ਦੇ ਵਿੱਚ। ਜਿਵੇਂ ਹਰ ਸਾਲ ਉੱਥੇ ਸੌ ਬੰਦੇ ਦਾ ਕਤਲ ਹੋਣਾ ਹੀ ਹੋਣਾ ਸੀ ਇੱਕ ਲੱਖ ਲੋਕਾਂ ਦੇ ਵਿੱਚ ਵਿੱਚ। ਹੁਣ ਉਸ ਸ਼ਹਿਰ ਦੇ ਵਿੱਚ ਵੂਮੈਨ ਸੇਫਟੀ ਕਹਿ ਸਕਦਾ ਕਿ ਜ਼ੀਰੋ ਆ। ਉੱਥੇ ਫੈਮੀਸਾਈਡ ਦਾ ਰੇਟ ਦੁਨੀਆ ਦੇ ਵਿੱਚ ਟੋਪ 'ਤੇ ਆ। ਪਬਲਿਕ ਏਰੀਆ ਦੇ ਵਿੱਚ ਕਿਸੇ ਵੀ ਟਾਈਮ ਕਿਸੇ 'ਤੇ ਗੋਲੀ ਚੱਲ ਜਾਂਦੀ ਆ।
ਅਤੇ ਉੱਥੇ ਬੰਦਾ ਮੋਰਨਿੰਗ ਜ਼ਰੂਰ ਸੇਫ ਆ, ਬਟ ਜੇ ਸ਼ਾਮ ਨੂੰ ਬਾਹਰ ਨਿਕਲਦਾ ਤਾਂ ਉਹਦੀ ਸੇਫਟੀ ਦੀ ਕੋਈ ਗਰੰਟੀ ਨਹੀਂ ਹੈਗੀ। ਹੁਣ ਸੈਂਟ ਲੂਇਸ, ਤੁਸੀਂ ਹੈਰਾਨ ਹੋਵੋਗੇ ਇਸ ਦੇਸ਼ ਬਾਰੇ ਸੁਣ ਕੇ, ਇਹ ਇੱਕ ਅਮੈਰੀਕਾ ਦਾ ਇੱਕ ਸ਼ਹਿਰ ਆ ਸੈਂਟ ਲੂਇਸ। ਹੁਣ ਇਸ ਸ਼ਹਿਰ ਦੇ ਵਿੱਚ ਯੂ ਐਸ ਦੇ ਵਿੱਚ ਹੋਣ ਤੋਂ ਬਾਅਦ, ਯੂ ਐਸ ਵੀ ਆਪਾਂ ਕਹਿ ਸਕਦੇ ਕਿ ਬਹੁਤ ਵੱਡੀ ਇਕੋਨਮੀ ਆ, ਜਾਂ ਆਪਾਂ ਕਹਿ ਸਕਦੇ ਹਾਂ ਕਿ ਸਰਪੰਚ ਹੀ ਕਹਿੰਦੇ ਆਪਾਂ ਦੁਨੀਆ ਦਾ। ਹੁਣ ਉਸ ਦੇਸ਼ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਮਰਡਰ ਜਿਹੜਾ ਰੇਟ ਆ ਪੂਰੇ ਨਾਰਥ ਅਮੈਰੀਕਾ ਦੇ ਵਿੱਚ, ਉਹ ਹੈਗਾ ਸੈਂਟ ਲੂਇਸ ਦੇ ਵਿੱਚ। ਗਨ ਕ੍ਰਾਈਮ ਇੰਨਾ ਕਿ ਲੋਕ ਰਾਤ ਨੂੰ ਸਿੰਪਲ ਪੈਟਰੋਲ ਪੰਪ 'ਤੇ ਵੀ ਨਹੀਂ ਜਾਂਦੇ ਹੈਗੇ, ਇਹ ਨਹੀਂ ਪਤਾ ਕਦੋਂ ਕੌਣ ਗੋਲੀ ਮਾਰ ਜੇ। ਹਰ ਲੱਖ ਬੰਦੇ ਦੇ ਵਿੱਚ ਪੈਂਹਠ ਮਰਡਰ ਉੱਥੇ ਹਰ ਸਾਲ ਹੁੰਦੇ ਹੀ ਹੁੰਦੇ ਨੇ, ਇੱਕ ਯੂ ਐਸ ਦਾ ਸ਼ਹਿਰ ਹੋਣ ਤੋਂ ਬਾਅਦ ਵੀ। ਉੱਥੇ ਡਰੱਗ, ਰੇਸ਼ੀਅਲ ਗੈਂਗ ਆਪਾਂ ਕਹਿ ਸਕਦੇ ਹਾਂ, ਉਹੀ ਕਾਲੇ ਗੋਰਿਆਂ ਦਾ ਆਪਸ ਦੇ ਵਿੱਚ ਰੌਲਾ ਹੋ ਗਿਆ, ਆਰਮਡ ਰੋਬਰੀ, ਹੁਣ ਰੋਬਰੀ ਹੁੰਦੀ ਆ ਉਹ ਵੀ ਹਥਿਆਰ ਲੈ ਕੇ ਹੁੰਦੀ ਆ। ਯੂ ਐਸ ਦੇ ਸੁਣਿਆ ਹੀ ਆ ਮੋਸਟਲੀ ਕਿ ਉੱਥੇ ਗਨ ਕਲਚਰ ਆ, ਬਟ ਸੈਂਟ ਲੂਇਸ ਦੇ ਵਿੱਚ ਇੰਨਾ ਕੁ ਜ਼ਿਆਦਾ ਕਿ ਹਰ ਸਾਲ ਇੱਕ ਲੱਖ ਦੇ ਵਿੱਚ ਸੌ ਬੰਦੇ ਨੂੰ ਗੋਲੀ ਮਾਰ ਦਿੱਤੀ ਜਾਂਦੀ ਆ, ਉਹ ਵੀ ਕਿਸੇ ਨੋਰਮਲ ਛੋਟੀ ਮੋਟੀ ਗਲਤੀ ਕਰਕੇ ਜਾਂ ਕੋਈ ਚੋਰੀ ਕਰਨ ਗਿਆ ਤਾਂ ਗੋਲੀ ਮਾਰ ਕੇ ਚਲਾ ਗਿਆ। ਹੁਣ ਗਵਰਨਮੈਂਟ ਵੀ ਐਫਰਟ ਦੇ ਆਪਾਂ ਕਹੀਏ ਕਿ ਸਰਕਾਰ ਦੇ ਵੀ ਜਿੰਨੇ ਐਫਰਟ ਹੈਗੇ ਨੇ ਉਹ ਫੇਲ ਹੁੰਦੇ ਨੇ, ਕਿਉਂਕਿ ਉਹ ਬਹੁਤ ਸਟਰੋਂਗ ਐਕਸ਼ਨ ਆਪਣੇ ਲੋਕਾਂ 'ਤੇ ਉਹ ਲੈਂਦੇ ਨਹੀਂ ਹੈਗੇ। ਜੇ ਆਪਾਂ ਗੱਲ ਕਰੀਏ ਉੱਥੇ ਨੇਬਰਹੁੱਡ ਵੀ ਸੇਫ ਆ, ਬਹੁਤ ਸਾਰੇ ਲੋਕ ਜਿਹੜੇ ਏਰੀਆ ਦੇ ਵਿੱਚ ਰਹਿੰਦੇ ਨੇ, ਜਿੱਥੇ ਘਰ ਨੇ, ਉਹ ਸੇਫ ਨੇ, ਬਟ ਕਈ ਵਾਰ ਇਹ ਹੈ ਕਿ ਗਲਤੀ ਨਾਲ ਥੋੜ੍ਹਾ ਬਹੁਤ ਇੱਧਰ ਉੱਧਰ ਚਲੇ ਗਏ, ਕੌਣ ਮਾਰ ਕੇ ਚੱਲ ਜੇ ਕੋਈ ਨਹੀਂ ਪੁੱਛਦਾ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਜਿਸ ਤਰੀਕੇ ਦੇ ਆਪਾਂ ਕਹਿ ਸਕਦੇ ਗੈਂਗਸ ਜਾਂ ਵਾਇਲੈਂਸ ਇੰਡੀਆ ਦੇ ਵਿੱਚ ਕਿਸੇ ਵੀ ਸ਼ਹਿਰ ਦੇ ਵਿੱਚ ਹੁੰਦਾ, ਉਹ ਨੇੜੇ ਤੇੜੇ ਵੀ ਨਹੀਂ ਹੈਗਾ ਇਹਨਾਂ ਪੰਜ ਦੇਸ਼ਾਂ ਦੇ। ਤਾਂ ਆਪਾਂ ਆਪਣੇ ਦੇਸ਼ ਨੂੰ ਗਿਣੀਏ ਨਾ ਇੰਨੇ ਮਾੜੇ ਦੇਸ਼ਾਂ ਦੇ ਵਿੱਚ। ਅਤੇ ਜਿਵੇਂ ਹੁਣ ਸ਼ਹਿਰ ਦੇ ਵਿੱਚ ਜਿਵੇਂ ਕੈਰਾਕਸ, ਉੱਥੇ ਸਰਵਾਈਵਲ ਹੀ, ਜੇ ਬੰਦਾ ਕੋਈ ਸਰਵਾਈਵ ਹੋ ਗਿਆ ਜਾਂ ਮਰਿਆ ਨਹੀਂ, ਉਹਦੇ ਵਾਸਤੇ ਉਹੀ ਸਕਸੈਸ ਆ ਕਿ ਹਾਂ ਉਹ ਸਾਰੀ ਲਾਈਫ ਜੀ ਲਈ ਉਹਨੇ। ਅਤੇ ਟਿਜ਼ਵਾਨਾ ਜਿੱਥੇ ਪੈਸਾ ਪਰ ਉੱਥੇ ਜਾਨ ਦੀ ਗਰੰਟੀ ਨਹੀਂ ਹੈਗੀ। ਕੇਪ ਟਾਊਨ ਖੂਬਸੂਰਤੀ ਆ ਉੱਥੇ, ਇੰਨਾ ਸੋਹਣਾ ਦੇਸ਼ ਆ, ਇੰਨੀ ਸੋਹਣੀ ਸ਼ਹਿਰ ਆ, ਉਹਦੇ ਵਿੱਚ ਵੀ ਮੌਤ ਛੁਪੀ ਹੋਈ ਆ। ਜਿਵੇਂ ਜੁਆਰੇਜ਼ ਆ ਜਿੱਥੇ ਉੱਥੇ ਹਰ ਸੈਕਿੰਡ ਹੀ ਗੈਂਬਲ ਆ, ਉੱਥੇ ਸਮਝ ਲਓ ਕਿ ਬੰਦਾ ਬਾਹਰ ਨਿਕਲ ਰਿਹਾ ਤਾਂ ਇੱਕ ਸੱਟਾ ਹੀ ਲਾ ਰਿਹਾ ਕਿ ਹਾਂ ਬਾਹਰ ਜਾ ਕੇ ਹੁਣ ਵੱਜ ਜੂਗਾ। ਅਤੇ ਇਸ ਤੋਂ ਬਾਅਦ ਸੈਂਟ ਲੂਇਸ ਜਿੱਥੇ ਇੰਨਾ ਸੋਹਣਾ ਮਾਡਰਨ ਸ਼ਹਿਰ ਆ, ਅਤੇ ਉਹਦੇ ਵਿੱਚ ਵੀ ਇਹ ਕਹਿ ਸਕਦੇ ਹਾਂ ਕਿ ਕਿਸੇ ਵੀ ਟਾਈਮ ਕਿਸੇ ਦੀ ਮੌਤ ਹੋ ਸਕਦੀ ਆ। ਬਸ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਨੀ ਸੀ, ਹੈ ਨਾ। ਅਤੇ ਹੋਰ ਵੀ ਆਪਾਂ ਵਧੀਆ ਵਧੀਆ ਵੀਡੀਓ ਇਸ ਚੈਨਲ 'ਤੇ ਲੈ ਕੇ ਆ ਰਹੇ ਹਾਂ। ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਅਤੇ ਤੁਸੀਂ ਆਪਣੇ ਪੁਆਇੰਟ ਆਫ ਵਿਊ ਜੇ ਕਮੈਂਟ ਦੇ ਵਿੱਚ ਦੇਣੇ ਆ, ਮੈਂ ਤਾਂ ਕਹਿੰਦਾ ਵੀ ਕਿਉਂ ਦੇਣੇ, ਮਤਲਬ ਜ਼ਰੂਰ ਦੇਣੇ ਆ, ਹੈ ਨਾ, ਵੀ ਕਿਸੇ ਰੀਜ਼ਨ ਕਰਕੇ ਨਹੀਂ ਹੈਗਾ ਮੈਂ ਪੁੱਛ ਰਿਹਾ ਤਾਂ ਦੇਣੇ ਆ। ਕਿਸੇ ਸਿਟੀ ਬਾਰੇ ਜਾਂ ਕਿਸੇ ਬਾਰੇ ਤੁਹਾਨੂੰ ਨੌਲੇਜ ਹੈਗੀ ਆ, ਜਾਂ ਫਿਰ ਪੰਜਾਬ ਜਾਂ ਫਿਰ ਇੰਡੀਆ ਦੀ ਕੋਈ ਐਵੇਂ ਦੀ ਸਿਟੀ ਜਾਂ ਕੋਈ ਐਵੇਂ ਦੀ ਘਟਨਾ ਜਿਹਦੇ ਬਾਰੇ ਦੱਸਣਾ ਚਾਹੁੰਦੇ ਹੋ, ਤਾਂ ਤੁਸੀਂ ਜ਼ਰੂਰ ਦੱਸੋ ਕਮੈਂਟ ਦੇ ਵਿੱਚ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਐਵੇਂ ਦੀ ਵੀਡੀਓ ਹੋਰ ਮਿਲਣਗੀਆਂ। ਅਤੇ ਤੁਹਾਨੂੰ ਇਹਨਾਂ ਪੰਜੇ ਸ਼ਹਿਰਾਂ ਦੇ ਵਿੱਚੋਂ ਸਭ ਤੋਂ ਡੇਂਜਰਸ ਸ਼ਹਿਰ ਕਿਹੜਾ ਲੱਗਦਾ ਅਤੇ ਕਿਹੜਾ ਸ਼ਹਿਰ ਆ ਜਿੱਥੋਂ ਤੁਹਾਨੂੰ ਉਮੀਦ ਹੈ ਨਹੀਂ ਸੀ ਕਿ ਇਹ ਐਵੇਂ ਹੋ ਸਕਦਾ, ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਅਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇਖਿਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।